ਪਾਠ ਚੌਥਾ, ਆਲਸ—ਨਾ-ਮੁਰਾਦ ਬੀਮਾਰੀ। ਉਦੇਸ਼: ਆਲਸ ਦੇ ਨੁਕਸਾਨ ਅਤੇ ਹਿੰਮਤ ਦੇ ਫਾਇਦੇ ਬਾਰੇ ਜਾਣਕਾਰੀ। ਆਲਸ ਨਾ ਕਦੇ ਕਰਿਓ ਸਾਥੀਓ, ਨਾ ਮੁਰਾਦ ਬੀਮਾਰੀ ਹੈ ਸਾਥੀਓ। ਜ਼ਿੰਦਗੀ ਵਿੱਚ ਜਿਹੜੇ ਆਲਸ ਕਰਦੇ, ਜ਼ਿੰਦਗੀ ਦੀ ਦੌੜ ਵਿੱਚ ਪਿੱਛੇ ਖੜਦੇ। ਜਿਹੜੇ ਕੰਮ ਨੂੰ ਵੀ ਹੱਥ ਪਾਉਂਦੇ, ਵਿੱਚ ਵਿਚਾਲੇ ਛੱਡਦੇ ਜਾਂਦੇ। ਆਲਸ ਨਾ ਕਦੇ ਕਰੋ ਸਾਥੀਓ। ਗੁਣਵਾਨ ਜਿੰਨਾ ਮਰਜ਼ੀ ਕੋਈ ਹੋਵੇ, ਲਿਆਕਤ ਸਾਰੀ ਮਿੱਟੀ ਹੋਵੇ, ਆਲਸ ਨਾਲ ਕਦੇ ਕੁਝ ਨਹੀਂ ਬਣਿਆ। ਧਨਵਾਨ ਹੋ ਕੇ ਵੀ ਭੁੱਖਾ ਮਰਿਆ, ਆਲਸ ਨਾ ਕਦੇ ਕਰੋ ਸਾਥੀਓ। ਆਲਸੀ ਕੀਮਤੀ ਸਮਾਂ ਗਵਾਏ, ਸਾਰੀ ਉਮਰ ਹੀ ਪਛਤਾਏ। ਆਲਸ ਕਦੇ ਨਾ ਸਾਥੀ ਬਣਿਆ, ਵੱਧਦੇ ਪੈਰ ਨੂੰ ਪਿੱਛੇ ਧਰਿਆ। ਆਲਸ ਨਾ ਕਦੇ ਕਰੋ ਸਾਥੀਓ। ਆਲਸ ਛੱਡ ਕੇ ਹਿੰਮਤ ਕਰ ਲਓ, ਹਰ ਔਕੜ ਨੂੰ ਮਿੰਟ 'ਚ ਹਰ ਲਓ। ਜਿਹੜੇ ਕੰਮ ਨੂੰ ਹਿੰਮਤ ਹੱਥ ਪਾਉਂਦੀ, ਪੂਰਾ ਉਸ ਨੂੰ ਕਰ ਦਿਖਾਉਂਦੀ। ਆਲਸ ਨਾ ਕਦੇ ਕਰੋ ਸਾਥੀਓ, ਨਾ ਮੁਰਾਦ ਬੀਮਾਰੀ ਹੈ ਸਾਥੀਓ। ਕੀ ਸਿੱਖਿਆ? ਆਲਸ ਦੇ ਨੁਕਸਾਨ ਅਤੇ ਮਿਹਨਤ ਦੇ ਫਾਇਦੇ।